جان سے گٹا گن گور گگنے میں غزل برحاو سے اجنیل ورنی بھوم کا جا گٹا شر پر دھار سے ان گئے کاٹ دھاتا مور گن ان پیو گن پگال سے ہاں بھائی ہاں تے وقت یا ગુજરાત نے یاد ہے مو جاوس تے یاد ہے مو جاوس سارے جگت یاد کرسے ਕਣ ਹੂੰ ਦੇਸ਼ ਨੋ ਸੈਨਿਕ ਚ ਜਗਤ ਸੈਨਿਕੋ ਨੇ ਕਿਆ ਯਾਦ ਕਰੇ ਕਵੀ ਨੇ ਰਚਨਾ ਯਾਦ ਆਵੇ ਕਿਆ ਫਦੇ ਜਾਨ ਗਯਾਵਸ ਜਦ ਦੇਸ਼ ਦੂ ਪਰ ਦੌੜਤੀ ਐ ਅੰਕੁਸ਼ ਰੇਖਾ ਵਡੰਗਵਾ ਪਰ ਫੌਜ ਤੋਪੂ ਫੋੜਤੀ ਅਨਮੱਜ ਭਇੰਕਰ ਯੁੱਧ ਮੋਟੋ ਪੋਲਾ ਦੁਸ਼ਮਨੋ ਦਬਾਵ ਸੇ ਆਹ ਆਜ਼ਾਦ ਸੈਨਿਕੋ ਜਾਵ ਸੈ ਤਦ ਯਾਦ ਸਹੀਦੋ ਜਾਵ ਛੇ ਤੇ ਰਜਕ ਯਾਦ ਕਰਦੇ ਆਜ਼ਾਦ ਸੈਨਿਕੋ ਹਾਂ ਵਾਹ